ਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਵਧੀਆ ਹੋਣਗੇ। ਤੇ ਲਓ ਜੀ, ਅੱਜ ਦੀ ਸਟਾਰਟਿੰਗ ਕਰਦੇ ਆਂ ਆਪਾਂ ਜਵਾਕ ਤੋਂ, ਤੇ ਆਪਾਂ ਇਹਨੂੰ ਕਬੂਤਰ ਦਿਖਾਵਾਂਗੇ, ਠੀਕ ਐ। ਆਪਣੀ ਭੂਆ ਦੇ ਮੁੰਡੇ ਦਾ ਮੁੰਡਾ ਵਾ, ਠੀਕ ਐ। ਤੇ ਆਪਾਂ ਦਿਖਾਉਣੇ ਆ, ਤੇ ਉੱਪਰ ਲੈ ਕੇ ਆਇਆ ਸੀ ਮੈਂ ਸੁਬਹ ਸੁਬਹ, ਤੇ ਆਪਾਂ ਖੋਲਦੇ ਆਂ, ਠੀਕ ਐ। ਇੱਕ ਮਿੰਟ ਆ ਵੇ, ਇੱਕ ਮਿੰਟ, ਇੱਕ ਮਿੰਟ। ਜਿਹੜਾ ਇਹਦੇ ਡੈਡੀ ਨੇ ਵੀ ਆਪਾਂ ਨੂੰ ਕਬੂਤਰ ਦਿੱਤਾ, ਉਹ ਵੀ ਦਿਖਾਉਣਾ ਤੁਹਾਨੂੰ ਮੈਂ। ਕਬੂਤਰੀ ਦੇ ਕੇ ਗਿਆ ਸੀ ਮੈਨੂੰ। ਤੇ ਚੱਲ, ਇਹ ਕੀ ਆ? ਚੱਲ, ਚੱਲ। ਲਿਆਵਾਂ ਫੜ ਕੇ? ਫੜ ਕੇ ਲਿਆਵਾਂ? ਹੈਂ? ਫੜ ਕੇ ਲਿਆਵਾਂ? ਮਾਊ। ਜਾ ਵੜਾ ਅੰਦਰ, ਜਾ ਵੜਾ, ਜਾ ਵੜਾ, ਜਾ ਵੜਾ। ਤੇ ਆਪਾਂ ਜਿਹੜੀ ਆਪਾਂ ਗੱਲ ਕਰਨੀ ਸੀ ਬਈ ਆਪਣੇ ਜਿਹੜੇ ਪੰਜ, ਆਪਣੇ, ਸੌਰੀ, ਪੰਜ ਆਖੀ ਨਾ, ਆਪਾਂ ਨਾ ਕਬੂਤਰ ਉਡਾਏ ਸੀ, ਮਤਲਬ ਬੱਚੇ ਉਡਾਏ ਸੀਗੇ, ਤੇ ਉਹਨਾਂ ਚੋਂ ਆਪਣੇ ਬੱਚੇ ਵਾਪਸ ਨਹੀਂ ਆਏ ਸੀਗੇ। ਆਪਾਂ ਉਹਨਾਂ ਤੇ ਵੀਡੀਓ ਬਣਾਉਣ ਲੱਗੇ ਆ, ਮਤਲਬ ਹੁਣ ਤਾਂ ਵਾਪਸ ਆ ਗਏ ਆ, ਠੀਕ ਐ। ਤੇ ਉਦਣ ਮੈਂ ਉਡਾਏ ਸੀਗੇ, ਜਿਹੜੀ ਮੈਂ ਵੀਡੀਓ ਬਣਾਈ ਸੀ ਉਡਾਉਣ ਵਾਲੀ, ਉਹ ਮੇਰੇ ਭਰਾ ਤੋਂ ਹੋ ਗਈ ਕਿਤੇ ਡਿਲੀਟ ਹੋ ਗਈ ਆ, ਠੀਕ ਐ। ਮੈਂ ਚਲ ਹੁਣ ਡਿਲੀਟ ਤਾਂ ਹੋ ਗਈ ਸੀਗੀ। ਉਦਣ ਦੋਵਾਂ ਤਿੰਨਾਂ ਦਿਨਾਂ ਬਾਅਦ ਆਪਣੇ ਬੱਚੇ ਘਰੇ ਵਾਪਸ ਆ ਗਏ ਸੀਗੇ। ਮੈਂ ਚੱਲ ਉਹ ਬੱਚਿਆਂ ਦਾ ਨਾਲੇ ਸ਼ੌਂਕ ਕਰਾ ਦੇਣਾ, ਨਾਲੇ ਦਿਖਾ ਦੇਣਾ ਕਿਹੜੇ ਬੱਚੇ ਸੀ, ਹਨਾ। ਤੇ ਬਾਕੀ ਇੱਕ ਮਿੰਟ, ਆਪਾਂ ਇਹਨੂੰ ਵੀ ਅੰਦਰ ਵਾੜ ਲਈਏ ਨਾ, ਠੰਡ ਬਹੁਤ ਆ ਬਾਹਰ ਵੀ। ਆ ਜਾ ਅੰਦਰ। ਓਏ ਖੰਭ ਨਹੀਂ, ਖੰਭ ਨਹੀਂ, ਖੰਭ ਨਹੀਂ। ਆ ਮੈਨੂੰ ਫੜਾ ਦੇ, ਗੰਦਾ ਆ, ਫੜਾ ਦੇ, ਖੰਭ ਨਹੀਂ ਖਾਣਾ। ਆ ਜਾ ਅੰਦਰ, ਆ ਜਾ, ਆ ਜਾ ਇੱਧਰ, ਇੱਧਰ ਵੇਖੀਂ ਆ ਮੇਰੇ ਵਾਲੀ ਸਾਈਡ। ਆ ਜਾ, ਆ ਜਾ, ਆ ਜਾ। ਆ ਜਾ, ਆ ਜਾ, ਆ ਜਾ, ਆ ਜਾ। ਹਾਂ, ਬਸ, ਸ਼ਾਬਾਸ਼। ਆ ਜਾ ਅੰਦਰ, ਆ ਜਾ। ਰੱਖ ਲਾ ਪੈਰ, ਰੱਖ ਲਾ, ਆ ਜਾ ਅੰਦਰ, ਆ ਜਾ। ਆ ਜਾ, ਆ ਜਾ ਮਾਮਾ। ਬਸ, ਆ ਜਾ, ਆ ਜਾ, ਆ ਜਾ, ਆ ਜਾ। ਡਰਦਾ ਵੀ ਆ। ਮੈਂ ਹੈਗਾ ਵਾਂ ਮਾਮਾ, ਡਰੀ ਜਾਂਦਾ। ਆ ਗਿਆ, ਇੱਕ ਮਿੰਟ, ਆ ਵੇ, ਮੈਂ ਬੱਚਾ ਲੈ ਕੇ ਆਉਣਾ, ਵੇਖੀਂ, ਉਰੇ ਆ, ਇੱਕ ਮਿੰਟ, ਇੱਕ ਮਿੰਟ, ਇੱਥੇ ਰੁਕ ਜਾ। ਇਹਨੂੰ ਕਿਹੜਾ ਫੜ ਕੇ ਦਵਾਂ? ਚੱਲ ਇਹਦੇ ਆ ਪਿਓ ਨੇ ਲਿਆ ਕੇ ਦਿੱਤਾ ਵਾ, ਕਬੂਤਰੀ ਲਿਆ ਕੇ ਦਿੱਤੀ ਆਪਾਂ ਨੂੰ, ਉਹ ਦਿਖਾ ਦਿੰਨੇ ਇਹਨੂੰ, ਹਨਾ। ਇੱਕ ਮਿੰਟ, ਨਾਲੇ ਕੱਟੀ ਹੈਗੀ ਆ ਨਾ, ਇਹਦੇ ਤੋਂ ਉੱਡੂਗੀ। ਤੇ ਆਹ ਕਬੂਤਰੀ ਬਈ ਜੀ ਇਹਦੇ ਪਿਓ ਨੇ ਲਿਆ ਕੇ ਦਿੱਤੀ। ਆਵੇ ਆ ਗਿਆ ਓਏ, ਭੱਜ ਚੱਲਿਆ, ਉਹਨੂੰ ਵੇਖ। ਆਵੇ ਓਏ ਫਤਿਹ, ਆਵੇ। ਆਹ ਕਬੂਤਰੀ ਲਿਆ ਕੇ ਦਿੱਤੀ, ਬਾਕੀ ਮੈਂ ਦਿਖਾਉਣਾ ਤੁਹਾਨੂੰ। ਆ ਜਾ, ਆਵੇ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਉਈ, ਉਈ, ਆਵੇ, ਉਰੇ ਆ, ਆ ਦੇਖ। ਉਰੇ, ਉਰੇ ਆ, ਉਰੇ ਆ, ਇੱਕ ਮਿੰਟ ਉਰੇ ਆ, ਫਿਰ ਹੇਠਾਂ ਲੈ ਕੇ ਜਾਵਾਂਗੇ, ਉਰੇ ਆ ਜਾ, ਉਰੇ ਤਾਂ ਆ। ਚੱਲ ਇਹਨੂੰ ਛੱਡ ਦੇ, ਇੱਕ ਮਿੰਟ ਰੁਕ ਜਾ, ਉਹਨੂੰ ਫੜ ਲਈਏ ਯਾਰ ਜਵਾਕ ਨੂੰ, ਫਿਰ ਦਿਖਾਉਣਾ ਤੁਹਾਨੂੰ। ਲਓ ਜੀ, ਫੇਰ ਆ ਗਿਆ। ਵਾਜਾਂ ਮਾਰ, ਵਾਜਾਂ ਮਾਰ ਇਹਨਾਂ ਨੂੰ, ਆ ਜਾ, ਆ ਜਾ, ਕਰੀਂ, ਕਰੀਂ, ਆ ਜਾ, ਆ ਜਾ। ਉਂਗਲਾਂ ਨਾਲ ਇਸ਼ਾਰਾ ਮਾਰ ਇਹਨਾਂ ਨੂੰ। ਓ ਫਤਿਹ, ਉਂਗਲਾਂ ਨਾਲ ਇਸ਼ਾਰਾ ਮਾਰ। ਆ ਵੇਖੀਂ, ਆ ਵੇਖੀਂ ਇੱਧਰ। ਓਏ ਇੱਧਰ ਆ ਵੇਖ, ਮੇਰੇ ਵੱਲ ਵੇਖ, ਮੇਰੇ ਵੱਲ। ਬਾਹਰ ਭੇੜ ਦੇ, ਭੇੜ ਦੇ, ਭੇੜ ਦੇ।
ਭੇੜ ਦੇ ਬਸ ਹੁਣ, ਭੇੜ ਦੇ ਬਸ। ਆ ਚੱਲਦੇ ਆਂ ਆਪਾਂ, ਆ ਜਾ ਬਸ, ਆ ਜਾ, ਆ ਚੱਲੀਏ। ਤੇ ਲਓ ਜੀ, ਇੱਕ ਹੋਰ ਕਬੂਤਰ ਬਣ ਗਿਆ ਆਪਣਾ। ਕਿਹੜਾ ਬਣ ਗਿਆ ਇਹ? ਇਹਨੂੰ ਵੀ ਕਰਦੇ ਆਂ ਅਲੱਗ ਅੱਜ ਫਿਰ। ਉਹ ਸੱਚ ਮੁੰਡੇ ਨੇ ਬੰਨ੍ਹਤਾ ਨਾ ਸੱਚ, ਹਾਂ, ਜਿਹੜਾ ਮੈਂ ਬੰਨ੍ਹਿਆ ਸੀ ਨਾ, ਉਹ ਵੀ ਉਹਨਾਂ ਨੇ ਇੱਧਰ ਹੀ ਛੱਡ ਤਾ ਸੱਚ, ਹਾਂ, ਇਹ ਚੱਕਰ ਬਣ ਗਿਆ। ਤੇ ਇਹਨੂੰ ਫੜ ਕੇ ਆਪਾਂ ਛੱਡ ਦੇਣ ਨਾਲੇ ਇੱਕ ਤਾਂ। ਆ ਜਾਓ ਫਿਰ ਚੱਲੀਏ। ਓਏ ਇੱਕ ਮਿੰਟ ਰੁਕ ਜਾ ਫਤਿਹ ਓਏ। ਚੱਕੋ ਫਿਰ। ਆ ਸੀ ਮੈਂ ਵੀ ਨਾ ਭੈਣ, ਇਹ ਕਿਹੜਾ ਕਬੂਤਰ ਲਗਾ ਲੈ, ਲੈ, ਬੁੱਗੀ ਕਰ ਲੈ ਓਏ। ਡਰ ਕੇ ਭੱਜ ਗਿਆ। ਚੱਲ ਰਹਿਣ ਦੇ, ਰਹਿਣ ਦੇ ਓਏ, ਹੇਠਾਂ ਨਾ ਉੱਤਰ ਜੀਂ, ਆ ਜਾ। ਇਹਨੂੰ ਛੱਡ ਦਈਏ ਇੱਧਰ ਕਬੂਤਰਾਂ ਵਾਲੀ ਸਾਈਡ। ਹਾਂ, ਚਲੋ ਜੀ, ਇਹ ਵੀ ਛੱਡਤਾ। ਹੁਣ ਅੱਜ ਥੋੜ੍ਹੀ ਜਿਹੀ ਠੰਡ ਘੱਟ ਆ। ਵੇਖ ਲੈ ਇੱਧਰ ਵੀ ਆਪਣੇ ਬੱਚੇ, ਇੱਧਰ ਵੇਖ ਲੈ ਹੁਣ ਤੂੰ, ਠੀਕ ਹੈ? ਵੇਖ ਲੈ ਅੰਦਰ ਜਾਣਾ, ਅੰਦਰ ਜਾ ਵੜਾ, ਅੰਦਰ ਜਾ ਵੜਾ ਜੇ ਜਾਣਾ ਤਾਂ। ਵੜ ਜਾ ਅੰਦਰ, ਮੈਂ ਆ ਗਿਆ 2 ਮਿੰਟਾਂ 'ਚ, ਆ ਲਾ ਦਾਂ। ਤੇ 2 ਮਿੰਟ ਰੁਕ ਜਾਓ, ਫਿਰ ਇਹਨੂੰ ਨਾ ਆਪਾਂ ਹੇਠਾਂ ਉਤਾਰ ਆਵਾਂਗੇ ਜਵਾਕ ਨੂੰ, ਤੇ ਫਿਰ ਤੁਹਾਨੂੰ ਮੈਂ ਸ਼ੌਂਕ ਸਾਰਾ ਕਰਾਉਣਾ, ਜਿਹੜੇ ਜਿਹੜੇ ਆਪਣੇ ਬੱਚੇ ਨਹੀਂ ਆਏ ਸੀਗੇ ਉਦਣ ਤੇ ਤੀਜੇ ਚੌਥੇ ਦਿਨ ਆਏ ਵਾਪਸ ਘਰੇ, ਠੀਕ ਹੈ। ਜਾ ਵੜਾ ਫਿਰ, ਵੇਖ ਲੈ ਜਾ ਕੇ ਓਏ, ਓਏ ਵੜ ਜਾ ਜਾ ਕੇ ਹੁਣ ਅੰਦਰ। ਨਹੀਂ ਜਾਣਾ ਮੇਰੇ ਹਿਸਾਬ ਨਾਲ ਤਾਂ ਨਹੀਂ ਹੁਣੇ ਜਾਂਦਾ। ਤੇ ਇਹਨੂੰ ਆਪਾਂ ਹੇਠਾਂ ਉਤਾਰ ਆਈਏ, ਫਿਰ ਆਪਾਂ ਆਣ ਕੇ ਦਿਖਾਉਣਾ, ਠੀਕ ਹੈ ਮੈਂ। ਤੇ ਬਾਕੀ ਆਪਣੇ ਬੱਚੇ ਉੱਪਰ ਬੈਠੇ। ਹਾਂ, ਕੀ ਆ? ਕੀ ਆ? ਉਹ ਬੱਚਾ ਦਿਖਾਵਾਂ ਛੋਟਾ ਵਾਲਾ, ਉਹ ਛੋਟਾ ਪਰ ਨਿੱਘਾ ਹੋਊਗਾ ਉਹ। ਤੂੰ ਵੀ ਨਿੱਘਾ ਨਾ, ਤੇ ਆਪਾਂ ਚੱਲਦੇ ਹੇਠਾਂ ਚੱਲਦੇ ਆਂ, ਠੀਕ ਹੈ। ਆ ਚੱਲੀਏ, ਤੂੰ ਵੇਖਣੇ ਤਾਂ ਹੈ ਨਹੀਂ, ਆ ਜਾ, ਆ ਚੱਲੀਏ ਹੇਠਾਂ। ਇੱਕ ਮਿੰਟ, ਮੈਨੂੰ ਆ ਜਿੰਦਰਾ ਲਾ, ਲੌਕ ਲਾ ਲੈਣ ਦੇ। ਇਹ ਚੱਕ ਤੇ ਆ ਚੱਲੀਏ, ਉਂਗਲ ਫੜ, ਚੱਲ। ਹਾਂ, ਚੱਲ ਆ ਚੱਲੀਏ ਹੇਠਾਂ। ਹੁਣ ਆ ਗਿਆ ਬਈ, 2 ਮਿੰਟ ਰੁਕ ਜਾਓ, ਠੀਕ ਹੈ, ਮੈਂ ਆ ਜਾਨਾ। ਲਓ ਜੀ, ਆਪਾਂ ਉਹਨੂੰ ਹੇਠਾਂ ਛੱਡ ਕੇ ਆ ਗਏ ਸੀਗੇ, ਠੀਕ ਹੈ। ਤੇ ਜਿਹੜੇ ਜਿਹੜੇ ਆਪਣੇ ਕਬੂਤਰ ਨਹੀਂ ਆਏ ਸੀ, ਆਪਾਂ ਉਹ ਦਿਖਾ ਦਿੰਦਾ ਇੱਕ ਵਾਰੀ। ਮੈਂ ਵੈਸੇ ਇੱਕ ਵਾਰੀ ਐਂ ਦਿਖਾ ਦਿੰਦਾ, ਬਾਅਦ 'ਚ ਮੈਂ ਤੁਹਾਨੂੰ ਫੜ ਕੇ ਦਿਖਾਉਣਾ, ਕਿਉਂਕਿ ਆਪਾਂ ਚਾਹ ਜਿਹੀ ਪੀ ਜਾਂਦੇ ਸੀ ਨਾ, ਤੇ ਚਾਹ ਚੂਹ ਪੀ ਲਈਏ ਤੇ ਨਾਲੇ ਫਿਰ ਫੜ ਕੇ ਦਿਖਾਵਾਂਗੇ, ਠੀਕ ਹੈ। ਇੱਕ ਤਾਂ ਆਪਣਾ ਬੱਚਾ ਆ ਨਹੀਂ ਆਇਆ ਸੀ ਵਾਪਸ, ਠੀਕ ਹੈ। ਮਤਲਬ ਇਹ ਵੀ ਆਇਆ ਚੌਥੇ ਪੰਜਵੇਂ ਦਿਨ ਆਇਆ ਘਰੇ। ਮਤਲਬ ਆਪਣੇ ਖੁੱਡੇ ਦੇ ਉੱਪਰ ਬੈਠ ਜਾਂਦਾ ਸੀਗਾ, ਜਦੋਂ ਸ਼ਾਮ ਹੁੰਦੀ ਸੀ ਉਦੋਂ ਉੱਡ ਜਾਂਦਾ ਸੀ ਫਿਰ, ਠੀਕ ਹੈ। ਕਿਉਂਕਿ ਯਾਰ ਬਿੱਲੀ ਬੁੱਲੀ ਨਾ ਆ ਜਾਂਦੇ ਨਾ, ਡਰ ਡੁਰ ਕੇ ਉੱਡ ਜਾਂਦਾ ਹੁੰਦਾ ਹੁਣ ਮੇਰੇ ਹਿਸਾਬ ਨਾਲ ਤਾਂ। ਤੇ ਬਾਕੀ ਤੁਹਾਨੂੰ ਪਤਾ ਮੈਂ ਥੋੜ੍ਹਾ ਜਿਹਾ ਬਿਜੀ ਚੱਲੀ ਜਾਂਦਾ, ਸਾਡੇ ਦਾਦੇ ਦੀ ਡੈਥ ਹੋ ਗਈ ਸੀਗੀ, ਤੇ ਫਿਰ ਮੈਂ ਚੱਲ ਹੁਣ ਆਪੇ ਹੀ ਆ ਜਾਣਗੇ ਹਨਾ, ਐਵੇਂ ਇੰਨੀ ਭਕਾਈ ਕਰਨ ਦਾ ਫਾਇਦਾ ਨਹੀਂ ਇਹਨਾਂ ਦੇ ਪਿੱਛੇ। ਤੇ ਬਾਕੀ ਇੱਕ ਆਪਣਾ ਹੋਰ ਸੀ, ਇੱਕ ਆ ਬੈਠਾ ਆਹ ਵਾਲਾ, ਦੋ, ਦੋ ਤੇ ਤੀਜਾ ਉਹ ਤਾਂ ਆ ਗਿਆ, ਥੋੜ੍ਹੇ ਕੁ ਦਿਨਾਂ ਬਾਅਦ ਹੀ ਆ ਗਿਆ ਸੀ ਆਹ ਵਾਲਾ ਤਾਂ, ਠੀਕ ਹੈ। ਤਿੰਨ, ਤਿੰਨ ਤੇ ਉੱਪਰ ਬੈਠੇ ਹੋਣਗੇ ਤਿੰਨ। ਇੱਕ ਮਿੰਟ, ਮੈਂ ਉੱਪਰ ਹੁੰਨਾ। ਇੱਕ ਆ ਬੈਠਾ, ਚਾਰ, ਚਾਰ ਤੇ ਇੱਕ ਉਹ ਪਿੱਛੇ ਬੈਠਾ, ਚਾਰ ਤੇ ਉਹ ਪੰਜ, ਉਹ ਜਿਹੜਾ ਪਿੱਛੇ ਰੱਤਾ ਜਿਹਾ ਬੈਠਾ, ਤੇ ਇੱਕ ਆਹ ਵਾਲਾ, ਇੱਕ ਆਹ ਵਾਲਾ, ਛੇ। ਛੇ ਬੱਚਿਆਂ ਨੇ ਬਹੁਤ ਤੰਗ ਕੀਤਾ ਸੀ ਆਪਾਂ ਨੂੰ। ਇਹ ਨਾ ਪਹਿਲਾਂ ਵਧੀਆ ਛਤਰੀ ਤੇ ਆਉਣ ਲੱਗ ਗਏ ਸੀ, ਮਤਲਬ ਜਦੋਂ ਮੈਂ ਪਹਿਲੇ ਦਿਨ ਉਡਾਏ ਨਾ, ਵਧੀਆ ਉੱਡ ਕੇ ਆਏ, ਸ਼ਾਮ ਤੀਕ ਉੱਡੇ, ਵਧੀਆ ਛਤਰੀ ਤੇ ਬੈਠੇ ਆਣ ਕੇ। ਉਦਣ ਵੀ ਇਹ ਸ਼ਾਮ ਤੀਕ ਉੱਡਿਆ ਮਤਲਬ, ਤੇ ਇਦੂੰ ਬਾਅਦ ਪਤਾ ਨਹੀਂ ਸ਼ਾਮ ਨੂੰ ਕਿੱਧਰ ਚਲਾ ਗਿਆ, ਤੇ ਅਗਲੇ ਦਿਨ ਪਤਾ ਆਣ ਕੇ ਬੈਠ ਗਿਆ ਸੀਗਾ, ਆਪਣੇ ਚੁਬਾਰੇ ਤੇ ਬੈਠ ਗਿਆ ਸੀ ਆਣ ਕੇ। ਤੇ ਹੁਣ ਆਪਾਂ 2 ਕੁ ਮਿੰਟਾਂ ਬਾਅਦ ਚਾਹ ਚੂ ਪੀ ਲਈਏ ਤੇ ਫਿਰ ਮੈਂ ਤੁਹਾਨੂੰ ਸਾਰੇ ਫੜ ਕੇ ਦਿਖਾਉਣਾ, ਸ਼ੌਂਕ ਕਰਾਉਣਾ, ਠੀਕ ਹੈ। ਤੇ ਬਣੇ ਰਹੋ ਵੀਡੀਓ ਦੇ ਨਾਲ ਸਾਰੇ ਵੀਰ ਭਰਾ, ਆਪਾਂ ਆਉਣੇ 2 ਕੁ ਮਿੰਟਾਂ ਬਾਅਦ। ਲਓ ਜੀ, ਹੁਣ ਤੁਹਾਨੂੰ ਫੜ ਕੇ ਦਿਖਾਉਣੇ ਆ, ਠੀਕ ਹੈ, ਜਿਹੜੇ ਜਿਹੜੇ ਕਬੂਤਰ ਸੀ। ਬਾਕੀ ਤਾਂ ਤੁਸੀਂ ਸਾਰੇ ਵੀਰ ਭਰਾਵਾਂ ਨੇ ਆਪਣੇ ਕਬੂਤਰ ਦੇਖੇ ਆ। ਬਾਕੀ ਆਪਾਂ ਪਹਿਲਾਂ ਉਤਲੇ ਫੜ ਕੇ ਦਿਖਾ ਦੇਣਾ ਹਨਾ, ਉੱਪਰ ਬੈਠੇ ਪਏ ਆ। ਆ ਜਾ ਬਈ। ਲਓ, ਇੱਕ ਆਪਣਾ ਸੀ ਬਰੜਾ, ਅੰਦਰੋਂ ਸਾਫ਼ ਦੇਖਦਾ ਪਿਆ, ਹਾਂ, ਅੰਦਰ ਚਿੱਟੀ ਖੱਟੀ ਆ, ਕੱਚੀ ਪੀਲੀ ਅੱਖ ਅੰਦਰ। ਆ ਬੱਚਾ ਸੀਗਾ, ਇਹ ਇੰਨਾ ਉੱਡਦਾ, ਮਤਲਬ ਗੱਲਾਂ ਹੀ ਛੱਡ ਦੋ। ਪਹਿਲੇ ਦਿਨ ਉਡਾਇਆ ਸੀ, ਪਹਿਲੇ ਦਿਨ ਇਹਨੇ ਬਈ ਦਿਨ ਕਰਤਾ ਸੀਗਾ। ਤੇ ਮੈਂ ਕਿਹਾ ਚੱਲ ਹੁਣ ਤਾਂ ਬੰਦ ਕਰ ਦਈਏ ਹਨਾ, ਅਗਲੇ ਦਿਨ ਉਡਾਊਂਗਾ, ਕੀ ਪਤਾ ਗਵਾਚ ਜੇ ਹਨਾ। ਤੇ ਫਿਰ ਮੈਂ ਯਾਰ ਉਦਣ ਘਰੇ ਸੀਗਾ, ਸ਼ਨੀਵਾਰ, ਹਾਂ ਸ਼ਨੀਵਾਰ ਸੀਗਾ ਘਰੇ, ਤੇ ਮੈਂ ਉਡਾ ਤੇ ਵੀਡੀਓ ਬਣਾਈ ਪਈ ਸੀ ਮੈਂ ਸਾਰੀ। ਤੇ ਫਿਰ ਤੁਹਾਨੂੰ ਪਤਾ ਮੇਰੇ ਭਰਾ, ਜਿਹੜੀ ਮੈਂ ਵੀਡੀਓ ਬਣਾਉਣਾ ਉਹ ਮੇਰੇ ਭਰਾ ਵਾਲੇ ਫੋਨ 'ਚ ਹੁੰਦੀ ਆ ਹਨਾ, ਤੇ ਉਹਦੇ ਤੋਂ ਡਿਲੀਟ ਹੋ ਗਈ ਕਿਤੇ, ਠੀਕ ਹੈ। ਤੇ ਹੁਣ ਜਿਹੜੀ ਆਪਾਂ ਉਡਾ ਕੇ ਵਾਲੀ ਵੀਡੀਓ ਬਣਾਈ ਸੀ, ਉਹ ਤਾਂ ਡਿਲੀਟ ਹੋ ਗਈ। ਮੈਂ ਕਿਹਾ ਚੱਲ ਹੁਣ ਉਹ ਬਣਾ ਦਿੰਨੇ, ਜਿਹੜੇ ਕਬੂਤਰ ਆਪਣੇ ਵਾਪਸ ਨਹੀਂ ਆਏ ਸੀ ਹਨਾ, ਉਹਨਾਂ ਤੇ ਬਣਾ ਦਿੰਨੇ ਇੱਕ ਵਾਰੀ। ਤੇ ਉਹ ਆਪਾਂ ਹੁਣ ਅਗਲੀ ਵਾਰੀ ਆਪਾਂ ਉਡਾਵਾਂਗੇ, ਫਿਰ ਆਪਾਂ ਉਦੋਂ ਬਣਾਵਾਂਗੇ ਵੀਡੀਓ ਹਨਾ, ਉਦੋਂ ਆਪਾਂ ਉਹਨੂੰ ਦੱਸ ਦਾਂਗੇ ਪਹਿਲਾਂ ਹੀ। ਤੇ ਬਾਕੀ ਇੱਕ ਬੱਚਾ ਆਹ ਦਿਖਾਤਾ ਤੇ ਇੱਕ ਆਪਣਾ ਕੋਲੇ ਆ ਸੀਗਾ। ਆਹ ਬੱਚਾ ਵੀ ਨਹੀਂ ਛਤਰੀ ਤੇ ਲੱਗਾ, ਮਤਲਬ ਖੱਟੀਆਂ ਅੱਖਾਂ ਦਾ। ਆਹ ਵੀ ਬੱਚਾ ਛਤਰੀ ਤੇ ਆਪਣੇ ਤੇ ਲੱਗਾ ਨਹੀਂਗਾ, ਇਹ ਵੀ ਮਤਲਬ ਚੁਬਾਰੇ ਦੇ ਅੰਦਰ ਵੜ ਗਿਆ ਸੀਗਾ, ਇਹ ਵੀ ਮੈਂ ਉਦੋਂ ਫੜ ਲਿਆ ਸੀਗਾ। ਬਾਕੀ ਮੈਂ ਸ਼ਾਰਟ ਵੀਡੀਓ ਪਾਈ ਹੋਈ ਆ, ਠੀਕ ਹੈ। ਇੱਕ ਆ ਸੀਗਾ, ਦੋ ਹੋ ਗਏ ਉੱਪਰ ਬੈਠੇ ਸੀ ਜਿਹੜੇ, ਇੱਕ ਕਿੱਧਰ ਗਿਆ ਹੁਣ, ਹੌਲੀ ਹੌਲੀ ਨਾ ਗਵਾਚੀ ਜਾਂਦੇ, ਉਹਨੂੰ ਪਤਾ ਫੜੂਗਾ ਇਹ। ਇੱਕ ਮਿੰਟ, ਅੰਦਰ ਨਹੀਂ, ਅੰਦਰ। ਆਹ ਬੱਚਾ ਵੈਸੇ ਉਡਾਇਆ ਸੀਗਾ ਮੈਂ, ਇਹਦੇ ਪਤਾ ਨਹੀਂ ਕੀ ਹੋ ਗਿਆ ਸੀਗਾ, ਸੱਟ ਸੁੱਟ ਲੱਗ ਗਈ ਸੀ। ਬਾਕੀ ਮੈਂ ਇਹ ਵੀ ਵੀਡੀਓ 'ਚ ਦਿਖਾਇਆ ਸੀਗਾ ਸਾਰਾ ਕੁਝ, ਮਤਲਬ ਨਾ ਵੀਡੀਓ ਬਣੀ ਤਾਂ ਨਹੀਂ ਸਾਰੀ ਸੀਗੀ, ਸਾਰੀ ਡਿਲੀਟ ਹੋ ਗਈ ਸੀ। ਇਹ ਪਤਾ ਨਹੀਂ ਉਡਾਇਆ ਡੂਇਆ ਸੀਗਾ, ਇਹਦਾ ਪੋਟਾ ਪੂਟਾ ਪਾੜ ਗਿਆ ਸੀ, ਖੰਭ 'ਚ ਥੋੜ੍ਹੀ ਜਿਹੀ ਸੱਟ ਲੱਗ ਗਈ ਸੀ ਹਨਾ, ਸਾਰਾ ਕੁਝ ਕੀਤਾ ਸੀਗਾ ਤੇ ਉਹ ਡਿਲੀਟ ਵੱਜ ਗਈ। ਹੁਣ ਆਪਾਂ ਕੀ ਕਰ ਸਕਦੇ ਨਾ, ਅਫਸੋਸ ਹੀ ਕਰ ਸਕਦੇ ਵੀਡੀਓ ਦਾ। ਬਾਕੀ ਕੋਈ ਨਹੀਂ, ਅਗਲੀ ਵਾਰੀ ਹੁਣ ਆਪਾਂ ਪੂਰੀ ਵਧੀਆ ਬਣਾ ਦਾਂਗੇ ਤੁਹਾਨੂੰ ਹਨਾ ਵੀਡੀਓ। ਤੇ ਆਹ ਹੋ ਗਏ। ਬਾਕੀ ਗੇਟ ਭੜਿਆ ਨਾ ਕਿਤੇ, ਕਬੂਤਰ ਨਾ ਬਾਹਰ ਨਿਕਲ ਜਾਣ। ਇੱਕ ਮਿੰਟ, ਹਾਂ ਹੁਣ ਸਹੀ ਆ। ਤੇ ਇੱਕ ਆ ਸੀਗਾ ਬੱਚਾ, ਆਹ ਵਾਲਾ, ਇਹ ਵੀ ਬੱਚਾ ਨਹੀਂ ਛਤਰੀ ਤੇ ਆਇਆ, ਮਤਲਬ ਵੀ ਚੁਬਾਰੇ ਬਿੱਠ ਲੱਗੀ ਪਈ ਉੱਪਰ।
ਇੱਕ ਆਹ ਸੀਗਾ, ਕਾਲੀਆਂ ਅੱਖਾਂ ਦਾ ਬੱਚਾ ਵਾ, ਡੱਬਾ ਬੱਚਾ ਕਾਲਾ ਚੀਨਾ। ਇੱਕ ਆਹ ਵਾਲਾ ਸੀਗਾ ਤੇ ਇੱਕ ਹੋਰ ਤੁਹਾਨੂੰ ਵੀ ਇੱਕ ਆ ਰਿਹਾ ਗੋਲਡਨ ਰੰਗਾ। ਮਤਲਬ ਇਹ ਆ ਗਿਆ ਸੀ, ਜਦੋਂ ਇਹ ਆਇਆ ਨਾ, ਮਤਲਬ 2-3 ਦਿਨਾਂ ਬਾਅਦ, ਮਤਲਬ ਇਹ ਦੋ ਦਿਨਾਂ ਬਾਅਦ ਆ ਗਿਆ ਸੀ ਇਹ ਵਾਲਾ। ਤੇ ਇਹ ਛਤਰੀ ਤੇ ਆ ਗਿਆ ਸੀ, ਮਤਲਬ ਸ਼ਾਮ ਨੂੰ ਛਤਰੀ ਤੇ ਬੈਠਾ ਸੀਗਾ। ਇਹ ਹੈਗਾ ਤਾਂ ਹੈ, ਪਰ ਇਹ ਸਿੱਧਾ ਨਹੀਂ ਛਤਰੀ ਤੇ ਆਇਆ, ਠੀਕ ਹੈ। ਚਲ ਵੈਸੇ ਛਤਰੀ ਤੇ ਤਾਂ ਆ ਗਿਆ ਹਨਾ, ਇੰਨਾ ਹੀ ਬਹੁਤ ਹੁੰਦਾ ਵਾ। ਬਾਕੀ ਇਹ ਸੀਗਾ ਇੱਕ ਤੁਹਾਨੂੰ ਮੈਂ ਹੋਰ ਦਿਖਾ ਦੇਣਾ, ਹੋਰ ਕਿਹੜਾ ਸੀਗਾ। ਇੱਕ ਆਹ ਵਾਲਾ ਸੀ, ਹੋ ਗਿਆ, ਇੱਕ ਹੋਰ ਸੀ। ਬਾਕੀ ਆਹ ਵਾਲਾ ਆ ਗਿਆ ਸੀਗਾ, ਆਹ ਛਤਰੀ ਤੇ ਆ ਗਿਆ ਸੀ ਉਹ ਬੱਚਾ ਜਿਹੜਾ ਪਿੱਛੇ ਤੁਰਿਆ ਜਾਂਦਾ, ਆਹ ਵਾਲਾ ਤੁਰਿਆ ਫਿਰਦਾ, ਖੱਟੀਆਂ ਅੱਖਾਂ ਦਾ, ਕਾਲੀ ਨੋਕ ਦਾ, ਮਾੜੀ ਮਾੜੀ। ਇੱਕ ਆਹ ਆ ਗਿਆ ਸੀਗਾ, ਠੀਕ ਹੈ। ਤੇ ਬਾਕੀ ਆਹ ਕਬੂਤਰੀ ਤੁਹਾਨੂੰ ਮੈਂ ਦਿਖਾ ਹੀ ਦਿੱਤੀ ਆ। ਇਹ ਆਪਾਂ ਨੂੰ ਭੂਆ ਦੇ ਮੁੰਡਾ ਦੇ ਕੇ ਗਿਆ ਵਾ, ਭੂਆ ਦਾ ਭੋਗ ਵਾਲੇ ਦਿਨ ਦੇ ਗਿਆ ਸੀਗਾ ਤੇ ਆਪਾਂ ਉੱਪਰ ਛੱਡਤਾ ਸੀਗਾ, ਠੀਕ ਹੈ। ਉਹ ਫੜ ਫੁੜ ਲਿਆ ਹੋਣਾ ਉਹਨਾਂ ਨੇ, ਘਰੇ ਆ ਗਿਆ ਹੋਣਾ ਹਨਾ, ਤੇ ਉਹ ਆਪਾਂ ਨੂੰ ਦੇ ਗਿਆ। ਇੱਕ ਮਿੰਟ ਮੈਂ ਫੜ ਕੇ ਦਿਖਾ ਦਿੰਦਾ ਤੁਹਾਨੂੰ, ਵਧੀਆ ਸ਼ੌਂਕ ਕਰਾ ਦਿੰਨੇ ਆ। ਬਾਕੀ ਹੈ ਤਾਂ ਮੈਂ ਇਕੱਲਾ ਹੀ ਆ। ਖੱਟੀਆਂ ਅੱਖਾਂ ਦੀਆਂ ਲਾਲ ਚੀਨੀ ਕਬੂਤਰੀ ਆ, ਨਹੀਂ ਪੈਰ ਪੂਰ ਸਾਰੇ ਲਾਲ ਹੀ ਆ ਇਹਦੇ, ਠੀਕ ਹੈ। ਤੇ ਮਾੜੀ ਜਿਹੀ ਨਾ ਹਰੀਆਂ ਵਿੱਠਾਂ ਜਿਹੀਆਂ ਮਾਰਤੀਆਂ ਸੀ ਇਹਨੇ, ਤੇ ਆਪਾਂ ਸੁਪਰ ਗੋਲੀ ਦੇ ਦਿੱਤੀ, ਉਹ ਉਦਣ ਦੀ ਪੂਰੀ ਫਿੱਟ ਹੋ ਗਈ ਆ ਤੇ ਹੁਣ ਉੱਪਰ ਬੈਠੀ ਰਹਿੰਦੀ ਆ। ਹੁਣ ਇਹਦੇ ਇੱਕ ਵਾਰੀ ਆਪਾਂ ਵਧੀਆ ਆਪਣਾ ਕੋਈ ਕਬੂਤਰ ਲੱਭਾਂਗੇ, ਕੋਈ ਵਿਹਲਾ ਹੋਇਆ ਤੇ ਆਪਾਂ ਉਹਦੇ ਨਾਲ ਜੋੜਾ ਲਾ ਦਾਂਗੇ। ਇੱਕ ਵਾਰੀ ਬੱਚੇ ਤਾਂ ਵੇਖੀਏ ਨਾ ਕਢਾ ਕੇ। ਤੇ ਬਾਕੀ ਹੌਲੀ ਹੌਲੀ ਆਪਣੇ ਸਾਰੇ ਜੋੜੇ ਵਿਹਲੇ ਹੋਈ ਜਾਂਦੇ ਆ, ਠੀਕ ਹੈ। ਤੇ ਜਦੋਂ ਵਿਹਲੇ ਹੋ ਗਏ ਤੇ ਆਪਾਂ ਜੋੜੇ ਆਪਦੇ ਆਪਦੇ ਹਿਸਾਬ ਨਾਲ ਨਵੇਂ ਨਵੇਂ ਜੋੜੇ ਲਾ ਦਾਂਗੇ ਹਨਾ। ਤੇ ਬਾਕੀ ਹੋਰ ਕਿਹੜਾ ਸੀ ਉਹ ਵੀ ਦੇਖ ਦੂਖ ਲਈਏ ਹਨਾ। ਬਾਕੀ ਆਹ ਬੱਚਾ ਵੀ ਸਿੱਧਾ ਆ ਗਿਆ ਸੀ ਆਪਣਾ, ਆਹ ਬਹੁਤ ਵਧੀਆ ਉੱਡਿਆ ਸੀ, ਪਰ ਇਹਦੇ ਤੇ ਨਾ ਝਾੜ ਪਿਆ ਸੀਗਾ। ਇਹ ਵੀ ਵਧੀਆ ਆ ਗਿਆ ਛਤਰੀ ਤੇ। ਇੱਕ ਆਹ ਸੀਗਾ ਤੇ ਹੋਰ ਆਪਣਾ ਇੱਕ ਕਬੂਤਰ ਨਹੀਂ ਹਜੇ ਵਾਪਸ ਆਇਆ, ਉਹ ਲਾਡੀ ਦਾ ਸੀਗਾ, ਬੱਚਾ ਸੀਗਾ ਕਾਲੀਆਂ ਕੰਨੀਆਂ ਦਾ, ਜਿਹੜਾ ਆਪਾਂ ਬਿਠਾਈ ਦਾ ਸੀਗਾ, ਠੀਕ ਹੈ। ਉਹ ਵੀ ਮਤਲਬ ਨਿਕਲ ਗਿਆ, ਉਹ ਵਾਪਸ ਨਹੀਂ ਆਇਆ ਗਾ, ਗੇੜੇ ਗੂੜੇ ਕੱਢਦਾ ਰਿਹਾ, ਵਾਪਸ ਨਹੀਂ ਆਇਆ। ਇੱਕ ਆਹ ਬੈਠਾ ਸੱਚ ਲੁਕ ਕੇ, ਕਿੱਧਰ ਬੈਠਾ ਪਿਆ ਉੱਪਰ। ਇੱਕ ਆਹ ਸੀਗਾ, ਇਹ ਵੀ ਮਤਲਬ ਵਧੀਆ ਛਤਰੀ ਤੇ ਆਉਂਦੇ ਯਾਰ ਜਿੰਨੇ ਆਪਣੇ ਮੈਂ ਬੱਚੇ ਤਾਂ ਹੀ ਮੈਂ ਉਡਾਏ ਸੀ ਸਾਰੇ, ਤੇ ਸਾਰੇ ਬੱਚੇ ਮੇਰੇ ਨਾ ਛਤਰੀ ਤੇ ਵਧੀਆ ਆਉਣ ਲੱਗ ਗਏ ਸੀਗੇ। ਆਹ ਕਾਲੀ ਪੂਛ ਦਾ ਇਹ ਵੀ ਵਧੀਆ ਆਉਣ ਲੱਗ ਗਿਆ ਸੀਗਾ ਯਾਰ। ਮੈਂ ਕਿਹਾ ਅੱਜ ਕੀ ਹੋ ਗਿਆ ਨਾ, ਮੇਰੇ ਹਿਸਾਬ ਨਾਲ ਮੈਂ ਮਹੀਨੇ ਬਾਅਦ ਛੱਡੇ ਸੀ ਬਾਹਰ, ਤੇ ਛਤਰੀ ਛੁਤਰੀ ਤਾਂ ਆਪਾਂ ਬਿਠਾਏ ਨਹੀਂ ਸੀਗੇ। ਮੈਂ ਚੱਲ ਹੁਣ ਛਤਰੀਆਂ ਤੇ ਲੱਗੇ ਹੋਏ ਆ ਐਵੇਂ ਹਨਾ, ਕੀ ਫਾਇਦਾ ਵਾ। ਤੇ ਹੁਣ ਜਦੋਂ ਆਪਾਂ ਬਾਹਰ ਕੱਢਿਆ ਕਰਾਂਗੇ ਨਾ, ਪਹਿਲਾਂ ਛਤਰੀਆਂ ਤੇ ਬੰਨ੍ਹ ਬੁੰਨ ਲਿਆ ਕਰਾਂਗੇ ਹਨਾ, 2-3 ਦਿਨ ਪਹਿਲਾਂ। ਤੇ ਬਾਕੀ ਆਹ ਬੱਚਾ ਵੀ ਵੈਸੇ ਛਤਰੀ ਤੇ ਆ ਗਿਆ ਸੀ, ਕਬੂਤਰਾਂ ਨੂੰ ਵੇਖ ਕੇ ਆ ਗਿਆ। ਜਿਹੜੇ ਛੋਟੇ ਬੱਚੇ ਹੁੰਦੇ ਆ ਨਾ, ਉਹ ਕਬੂਤਰਾਂ ਨੂੰ ਵੇਖ ਕੇ ਜਦੋਂ ਕਬੂਤਰ ਹਿੱਲਦਾ ਨਾ, ਉਦੋਂ ਬੱਚੇ ਜਿਹੜੇ ਛੋਟੇ ਹੁੰਦੇ ਉਹ ਸਿੱਧੇ ਬੈਠ ਜਾਂਦੇ ਜਾ ਕੇ ਛਤਰੀਆਂ ਤੇ। ਬਾਕੀ ਹੁਣ ਆਪਣੇ ਕੋਲੇ ਚਾਰ ਛਤਰੀਆਂ ਹੋ ਗਈਆਂ ਵਾ, ਠੀਕ ਹੈ। ਕੱਪੜੇ ਕੁੱਪੜੇ ਆਪਾਂ ਸਾਰੀਆਂ ਤੇ ਲਾਤੇ। ਇੱਕ ਛਤਰੀ ਮੈਂ ਹੋਰ ਮੁੰਡੇ ਤੋਂ ਲੈ ਆਇਆ ਸੀ ਪਿੰਡੋਂ, ਤੇ ਆਪਾਂ ਉਹਦੇ ਤੇ ਵੀ ਕੱਪੜਾ ਕੁੱਪੜਾ ਲਾਤਾ, ਹੁਣ ਵਧੀਆ ਫਿੱਟ ਆ। ਹੁਣ ਬਸ ਕਿਸੇ ਦਿਨ ਪੁਲ ਪੁਲ ਲਵਾਉਣੇ ਆ ਆਪਾਂ, ਤੇ ਫਿਰ ਵੇਖਾਂਗੇ ਕਿਸੇ ਦਿਨ ਉਡਾ ਉਡੂ ਕੇ। ਨਾਲੇ ਜਿਹੜੇ ਆਪਣੇ ਬੱਚੇ ਨਹੀਂ ਛਤਰੀਆਂ ਤੇ ਆਉਂਦੇ, ਉਹਨਾਂ ਨੂੰ ਆਪਾਂ ਬੰਨ੍ਹ ਜਿਆ ਕਰਾਂਗੇ।
ਬੰਨ੍ਹ ਕੇ ਐਂ ਜਾਇਆ ਕਰਾਂਗੇ, ਮਤਲਬ ਆਪਾਂ ਨਾ ਜਮਾਂ ਨੇੜੇ ਜੇ ਕਰਕੇ ਬੰਨਾਂਗੇ, ਨਾ ਕਬੂਤਰ ਲਮਕਣ ਨਾ ਕੁਛ ਹੋਵੇ। ਇੱਕ ਅੱਧਾ ਆਪਾਂ ਬੱਚਾ ਖੁੱਲ੍ਹਾ ਛੱਡ ਜਿਆ ਕਰਾਂਗੇ ਹਨਾ, ਜਿਹੜੇ ਆਪਣੇ ਪੱਕੇ ਅੱਡੇ ਲੱਗੇ ਹੋਏ ਬੱਚੇ ਉਹ ਛੱਡ ਜਿਆ ਕਰਾਂਗੇ। ਤੇ ਬਾਕੀ ਠੀਕ ਆ ਬਾਈ ਜੀ, ਇੰਨੀ ਆਪਣੀ ਵੀਡੀਓ ਆ, ਠੀਕ ਆ, ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਜਿਹੜੇ ਵੀਰ ਭਰਾ ਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਜ਼ਰੂਰ ਕਰ ਲਿਓ। ਤੇ ਜਿਹੜੇ ਵੀਰ ਭਰਾ ਆਪਣੀ ਐਂਡ ਤੇ ਵੀਡੀਓ ਵੇਖਦੇ, ਉਹਨਾਂ ਦਾ ਦਿਲੋਂ ਧੰਨਵਾਦ ਬਾਈ ਸਾਰਿਆਂ ਨੂੰ, ਲਵ you ਆ ਬਾਈ ਜੀ। ਤੇ ਓਕੇ ਬਾਈ ਜੀ, ਫਿਰ ਮਿਲਦੇ ਸਾਰਿਆਂ ਨੂੰ ਅਗਲੀ ਵੀਡੀਓ ਦੇ ਵਿੱਚ। ਟੇਕ ਕੇਅਰ ਬਾਈ ਜੀ, ਟਾਟਾ ਬਾਈ ਸਾਰੇ ਵੀਰ ਭਰਾਵਾਂ ਨੂੰ। ਓਕੇ ਬਾਈ, ਠੀਕ ਹੈ ਬਾਈ, ਮਿਲਦੇ ਅਗਲੀ ਵੀਡੀਓ ਦੇ ਵਿੱਚ। ਓਕੇ ਜੀ।